ਕੈਨੇਡਾ ਵੀਰੀ ਢੈਪੀ ਵਾਲਾ ਆਇਆ ਹੈ ਵੀਰੇ ਰਸਤਾ ਕਲੀਅਰ ਕਰ ਦਿਓ ਭਰਾ ਬਣ ਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੈ ਵੀ ਇੱਕ ਗੱਡੀ ਗਰਾਊਂਡ ਦੇ ਵਿੱਚ ਐਂਟਰ ਹੋਈਆ ਵੀਰੀ ਦੀ ਤੰਦਰ ਆਸਟ੍ਰੇਲੀਆ ਤਾੜੀਆਂ ਮਾਰ ਦਿਓ ਮੇਰੇ ਵੀਰੋ ਢੈਪੀ ਵਾਲਾ ਵੀਰੀ ਇੱਕ ਹੈਪਨ ਦਾ ਸ਼ਿਕਾਰ ਹੋਇਆ ਉਹਨਾਂ ਦੇ ਮਾਤਾ ਜੀ ਅਰਦਾਸ ਕਰਦੇ ਰਹਿੰਦੇ ਆ ਉਹਨਾਂ ਦੇ ਪਰਿਵਾਰ ਦਾ ਦੁੱਖ ਤੇ ਨਹੀਂ ਦੇਖਿਆ ਜਾਂਦਾ ਪਰ ਸਮੁੱਚਾ ਕਬੱਡੀ ਜਗਤ ਇਹਨਾਂ ਦੇ ਨਾਲ ਹੈ ਹਰ ਹਰ ਇਨਸਾਨ ਵੱਲੋਂ ਵੀਰੀ ਦੇ ਲਈ ਦੁਆ ਕੀਤੀ ਗਈ ਹੈ ਅਰਦਾਸ ਕੀਤੀ ਗਈ ਹੈ ਵੀ ਵੀਰੀ ਇਹਨਾਂ ਗਰਾਊਂਡਾਂ ਦੇ ਵਿੱਚ ਦੁਬਾਰਾ ਸੇਜਾਬ ਹੋ ਕੇ ਆਵੇ ਵੀਰੀ ਟੈਪੀ ਦੇ ਲਈ ਵੱਡੀ ਅਰਦਾਸ ਹੈ ਅਰ ਟੈਪੀ ਪਿੰਡ ਤੋਂ ਜਿੰਨੇ ਵੀ ਸਤਕਾਰਯੋਗ ਵੀਰ ਵਿਸ਼ੇਸ਼ ਤਰ੍ਹਾਂ ਤੇ ਪੁਜਿਆ ਵੀਰੀ ਟੈਪੀ ਦੇ ਹਾਨਰ ਸਾਹਿਬ ਸਾਡੇ ਬਾਪੂ ਜੀ ਉਧਰ ਟੈਪੀ ਵਾਲਾ ਵੀਰੀ ਆਇਆ ਹੈ ਆਈ ਇੱਕ ਜਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫਤਿਹ ਦਾ ਜਲਵਾਵਾਗੇ ਸਾਰਿਆਂ ਨੇ ਫਤਿਹ ਦਾ ਜਵਾ ਫਤਿਹ ਸਾਂਝਾ ਕਰਨਾ ਜੋ ਬੋਲੇ ਸੋਨਹਾਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆ ਕੱਠ ਨਾ ਕਰੋ ਮੇਰਾ ਵੀਰ ਵੀਰੇ ਥੋੜਾ ਰਾਤ ਆ ਯਾਰ ਛੱਡ ਦਿਓ ਕੱਠ ਨਾ ਕਰਿਓ ਆਪਾਂ ਲੈ ਕੇ ਆਉਨੇ ਆ ਵੀਰੀ ਵਾਰ ਹੀ ਆਏਗਾ ਭਰਾ ਬਣ ਕੇ ਥੋੜਾ ਸਾਈਡ ਤੇ ਬੰਸਰ ਵੀਰ ਕਿੱਥੇ ਆ ਯਾਰ ਮੇਰੀ ਬੇਨਤੀ ਹੈ ਥੋੜਾ ਰਸਕਟਾ ਦਿਓ ਪ੍ਰਬੰਧਕ ਵੀਰਾਂ ਨੂੰ ਬੇਨਤੀ ਆਸੀ ਤੇ ਆਪ ਹੀ ਸਾਈਡ ਤੇ ਖੜੇ ਆ ਵੀਰੇ ਥੋੜਾ ਸਾਈਡ ਤੇ ਹੋ ਜਾ ਯਾਰ ਰਸਤਾ ਕਲੀਅਰ ਕਰ ਦਿਓ ਹੱਥ ਮੰਨ ਕੇ ਬੇਨਤੀ ਆ ਪਰੇ ਹੋ ਜਾ ਵੀਰਾਂ ਮਣੇ ਹੋ ਜਾਓ ਸਟੇਜ ਤੇ ਹੋ ਜਾਓ ਯਾਰ ਵੀਰਾਂ ਮਣ ਕੇ ਆ ਬੌਂਸਰ ਵੀਰੇ ਆ ਕਰੋ ਗਰਾਊਂਡ ਖਾਲੀ ਕਰੋ ਲੈ ਗਲ ਵੀਰੇ ਗ੍ਰਾਉਂਡ ਕਲੀਅਰ ਕਰ ਦਿਓ ਜੀ ਆ ਵੀਰੇ ਜਿਹੜੇ ਭਰਾ ਦੀ i20 ਗੱਡੀ ਐ ਇਹਨੂੰ ਵੀ ਸਾਈਡ ਤੇ ਕਰ ਲਿਓ ਹੈਲੋ ਵੀਰੇ ਸਾਰਿਆਂ ਨੂੰ ਮੈਂ ਦੀ ਹੱਥ ਬੰਨ੍ਹ ਕੇ ਸਾਨੂੰ ਪਤਾ ਅਸੀਂ ਬਹੁਤ ਔਖਾ ਇਹ ਪਰਿਵਾਰ ਨੂੰ ਮਨਾਇਆ ਇੱਥੇ ਖੇਡਾਂ ਤੇ ਆਉਣ ਲਈ ਓ ਵੀਰੇ ਰਸਤਾ ਛੱਡ ਦਿਓ ਯਾਰ ਹਰ ਇੱਕ ਤਰ੍ਹਾਂ ਦੀ ਗਰੰਟੀ ਦਿੱਤੀ ਆ ਇਹਨਾਂ ਨੂੰ ਵੀ ਤੁਸੀਂ ਆਓ ਉੱਥੇ ਤੇ ਭਰਾ ਮੇਰਾ ਕੋਈ ਨਵੇਂ ਨਾ ਜਾਇਓ ਬਿਨਾ ਪਰਮਿਸ਼ਨ ਤੋਂ ਦਾ ਜਵਾਈ ਨਾ ਜਾਇਓ ਜਿਹੜੇ ਵੀਰ ਨੇ ਮਿਲਣਾ ਜਾਂ ਜਿਹਨੇ ਗੱਲ ਕਰਨੀ ਆ ਮਿਲਦਾ ਨਹੀਂ ਕੋਈ ਆਪਦਾ ਲਵੇ ਨਾ ਆਇਓ ਭਾਈ ਬਣ ਕੇ ਕਿਹੜਾ ਦਵਾਂਗੇ ਸਨਮਾਨ ਕਰਾਂਗੇ ਕੱਪ ਦਵਾਂਗੇ ਸਾਰਾ ਕੁਝ ਛੋਟੇ ਸਾਹਮਣੇ ਹੋਊਗਾ ਉਧਰ ਭਾਈ ਰਾਸ਼ ਨਾ ਕਰੋ ਮੇਰੀ ਭਰਾ ਬਣ ਕੇ ਬੇਨਤੀ ਹੈ ਥੋੜਾ ਸਾਈਡ ਦੇ ਜੋ ਯਾਰ ਪਤਾ ਨਹੀਂ ਕੀ ਪੈਰਾਂ ਨੂੰ ਮਹਿੰਦੀ ਲੱਗੀ ਹੋਈ ਆ ਯਾਰ ਸਾਈਡ ਦੇ ਜੋ ਭਰਾ ਬਣ ਕੇ ਸਪੌਂਸਰ ਭਰਾ ਵੀਰੇ ਚਾਹੇ ਸਾਡੇ ਕਲੱਬ ਵਾਲਾ ਚਾਹੇ ਖਿਡਾਰੀ ਵੀਰਾ ਯਾਰ ਬੀਰੀ ਟੈਪੀ ਵਾਲਾ ਸਾਡੀ ਖੇਡ ਕਬੱਡੀ ਦਾ ਵੱਡਾ ਮਾਲ ਆਇਆ ਹੈ ਉਹ ਯਾਰ ਮੇਰੀ ਬੇਨਤੀ ਆ ਵੀਰੇ ਇੱਕੋ ਮਿੰਟ ਅਰਦਾਸ ਕਰਿਓ ਸਮਾ ਦੇ ਪੁੱਤ ਨੂੰ ਦੁਆਰਾ ਆਪਾਂ ਠੀਕ ਹੋ ਗਏ ਨਾ ਗਰਾਊਂਡਾਂ ਦੇ ਵਿੱਚ ਦੇਖੀਏ ਤੇ ਜਿਹੜੀ ਸੱਟ ਬੀਰੀ ਟੈਪੀ ਦੇ ਪਰਿਵਾਰ ਨੂੰ ਲੱਗੀ ਹੈ ਉਹ ਇਦਾਂ ਵੀ ਸੱਟ ਕਦੇ ਦੁਸ਼ਮਣ ਨੂੰ ਨਾ ਲੱਗੇ ਬੀਰੀ ਟੈਪੀ ਦੀ ਤੰਦਰੁਸਤੀ ਲਈ ਸਾਰੇ ਭਰਾ ਇੱਕ ਵਾਰੀ ਆਪੋ ਆਪਣੇ ਜਗ੍ਹਾ ਤੇ ਖੜੇ ਹੋ ਕੇ ਨਾ ਅਰਦਾਸ ਕਰਨੀ ਆਪਾਂ ਨੇ 2 ਮਿੰਟ ਦੇ ਲਈ ਵੀ ਇਹ ਪਰਿਵਾਰ ਦੇ ਲਈ ਬਾਦੇ ਨਾਨਕ ਦੇ ਦਰ ਅੱਗੇ ਅਰਦਾਸ ਸਾਹਿਬੀ ਦਿਨ ਦੁੱਗਣੀ ਰਾਤ ਚੋਗਣੀ ਤਰੱਕੀ ਵਾਖੇ ਜਿਹੜੇ ਭਰਾ ਆਏ ਆ ਇੱਕ ਮਿੰਟ ਮੇਰਾ ਵੀਰ ਖੜੇ ਹੋ ਜਿਓ ਵੀਰੀ ਟੈਪੀ ਦੀ ਤੰਤਰੋਸਤੀ ਦੇ ਲਈ ਸਾਰੇ ਵੀਰਾਂ ਨੇ ਆਪਾਂ ਅਰਦਾਸ ਕਰਨੀ ਆ ਭਰਾ ਇਸ ਕਬੱਡੀ ਕੱਪ ਤੇ ਪੁਜਿਆ ਦੀ ਮਦਦ ਵੀ ਆਪਾਂ ਸਾਰੇ ਵੀਰਾਂ ਨੇ ਕਰਨੀ ਹੈ ਕਿਉਂਕਿ ਪੰਜਾਬ ਦੀ ਨਾ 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 ਜੱਗੀ ਨਾ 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 ਉਹਦਾ ਵਿਸ਼ੇਸ਼ ਤੌਰ ਤੇ ਅੱਜ ਉਸ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤਾ ਜਾਵੇਗਾ ਬਾਬਾ ਜੋਗੀਪੀਰ ਜੂਨ ਸਪੋਰਟਸ ਕਲੱਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਵੇਗਾ ਹਜ਼ਾਰ ਦੀ ਨਗਦ ਰਕਮ ਦੇ ਨਾਲ ਵੀਰੇ ਥੋੜਾ ਸਾਈਡ ਤੇ ਸੀ ਪਤਾ ਕਾਤੇ ਕਹਿੰਦੇ ਆ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੁੰਦੀ ਆ ਯਾਰ ਉਹਦੀ ਮੈਡੀਸਨ ਵਗੈਰਾ ਚੱਲਦੀ ਆ ਕਿਉਂ ਨਹੀਂ ਸਮਝਦੇ ਯਾਰ ਮਜ਼ਾਕ ਥੋੜਾ ਹੁੰਦਾ ਸੁੱਖੇ ਤੁਸੀਂ ਲੈ ਕੇ ਆਓ ਯਾਰ ਅਸੀਂ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਵੀ ਥੋੜਾ ਸਾਈਡ ਤੇ ਹੀ ਕਰ ਦਿੰਦੇ ਆ ਸੁੱਖੇ ਹਣੀ ਯਾਰ ਐ ਭਰਾਏ ਸਾਰੇ ਇਹੋ ਜਿਹੇ ਦਿਨ ਕਦੇ ਵੀ ਕਿਸੇ ਮਾਂ ਤੇ ਜਾਂ ਪਰਿਵਾਰ ਤੇ ਕਿਸੇ ਦਿਨ ਆਵੇ ਯਾਰ ਆ ਦਿਨ ਕਦੇ ਕਿਸੇ ਤੇ ਨਾ ਆਵੇ ਆ ਦਿਨ ਕਿਸੇ ਵੀ ਮਾਪਾ-ਵਾਪ ਨੂੰ ਨਾ ਦੇਖਣੇ ਪੈਣ ਜਿਹੜੇ ਭੀੜੀ ਟੈਵੀ ਤੇ ਦਿਨ ਆਏ ਐ ਪਰ ਹਲੋ ਅੱਜ ਦਾ ਦਿਨ ਸਾਡੇ ਨਗਰ ਦੇ ਲਈ ਬੜਾ ਭਾਗਾ ਵਾਲਾ ਐ ਜਿੱਥੇ ਸਾਡਾ ਉਹ ਮਹਾਨ ਵੀਰ ਜਿਹਨੂੰ ਸਾਰੀ ਦੁਨੀਆ ਧੀਰੀ ਦੇ ਨਾਮ ਦੇ ਨਾਲ ਅਕਸਰੀ ਖੇਡ ਮੈਦਾਨਾਂ ਦੇ ਵਿੱਚ ਵੇਖਿਆ ਕਰਦੀ ਹੈ ਦੁਨੀਆ ਦੇ ਕੋਨੇ-ਕੋਨੇ ਤੇ ਆਪਣੀ ਖੇਡ ਦਾ ਮੁਜਾਹਰਾ ਕਰਨ ਵਾਲਾ ਸਾਡਾ ਇਹ ਭਰਾ ਅੱਜ ਵੀਰਚੇਰ ਤੇ ਕਹਿ ਲਈਏ ਜਾਂ ਗੱਡੀ ਚ ਸਾਡੇ ਦਰਬਿਆਨ ਪਹੁੰਚਾ ਸਾਡੇ ਭਰਾ ਅਸੀਂ ਧੰਨਵਾਦੀਆਂ ਨਗਰ ਨਿਵਾਸੀਆਂ ਦੇ ਬਾਬਾ ਯੋਗੀ ਪੀਰ ਅਯੂਥ ਸਪੋਰਟਸ ਕਲੱਬ ਦੇ ਸਾਰੇ ਆਉਂਦੇਦਾਰ ਸਾਡੇ ਭਰਾ ਨੇ ਜਿੰਨੇ ਵੀ ਜਿਨ੍ਹਾਂ ਨੇ ਲਗਾਤਾਰ ਇਸ ਵੀਰ ਦੇ ਨਾਲ ਰਾਬਤਾ ਕਾਇਮ ਕਰਕੇ ਕਿਉਂਕਿ ਅਕਸਰ ਹੀ ਵੀਡੀਓ ਆਪਾਂ ਦੇਖਦੇ ਰਹਿੰਦੇ ਆ ਕਿ ਬਲਵੀਰ ਸਿੰਘ ਭੀਰੀ ਸਾਡਾ ਵੀਰ ਜਿਹੜਾ ਸਾਡੀ ਖੇਡ ਕਬੱਡੀ ਤੋਂ ਕਾਫੀ ਸਮਾਂ ਕੁਝ ਸਮਾਂ ਪਹਿਲਾਂ ਦੂਰ ਹੋ ਗਿਆ ਤੇ ਉਸ ਧਰਤੀ ਨੇ ਜੇਕਰ ਢੈਪੀ ਦੀ ਗੱਲ ਕਰੀਏ ਤੇ ਵੱਡੇ ਵੱਡੇ ਮੱਲ ਪੈਦਾ ਕੀਤੇ ਆ ਪਹਿਲੇ ਸਮਿਆਂ ਦੇ ਵਿੱਚ ਤੇ ਗੱਲ ਪਾਵੇ ਤਾਰੀ ਦੀ ਹੋਵੇ ਤੇ ਪਾਵੇ ਮਾਟੇ ਹੋਰਾਂ ਦੀ ਹੋਵੇ ਤੇ ਸਾਰੇ ਵੀਰ ਪਹਿਲੇ ਸਮਿਆਂ ਦੇ ਵਿੱਚ ਰੀਠੇ ਹੋਰਾਂ ਦੀਆਂ ਗੱਲਾਂ ਚੱਲੀਆਂ ਤੇ ਉਸ ਤੋਂ ਬਾਅਦ ਇਹ ਨੌਜਵਾਨ ਜਦੋਂ ਖੇਡ ਕਬੱਡੀ ਦੇ ਵਿੱਚ ਉਂਗਲ ਤਾਹ ਨੂੰ ਕਰਕੇ ਤਾੜੀਆਂ ਮਾਰ ਕੇ ਥਾਪੀਆਂ ਮਾਰ ਕੇ ਦੱਸਦਾ ਹੁੰਦਾ ਵੀ ਮੈਂ ਭੀਰੀ ਟੈਪੀ ਵਾਲਾ ਤੇ ਦੁਨੀਆ ਤਾੜੀਆਂ ਮਾਰਨ ਲਈ ਮਜਬੂਰ ਹੋ ਜਾਇਆ ਕਰਦੀ ਤੇ ਉਹ ਭਰਾ ਸਾਡੇ ਦਰਮਿਆਨ ਪੁੱਜਿਆ ਹੋਇਆ ਜਿਸ ਧਰਤੀ ਨੇ ਟੈਪੀ ਦੀ ਧਰਤੀ ਨੇ ਵੱਡੇ ਵੱਡੇ ਕਬੱਡੀ ਦੇ ਮੱਲ ਪੈਦਾ ਕੀਤੇ ਉਹਨਾਂ ਦੇ ਵਿੱਚੋਂ ਇੱਕ ਸਾਡਾ ਭਰਾ ਜਿਹੜਾ ਭੀਰੀ ਅੱਜ ਸਾਡੇ ਦਰਮਿਆਨ ਪੁੱਜਿਆ ਹੋਇਆ ਹੈ ਵੱਡਾ ਮਾਣ ਸਾਡੇ ਕਲੱਬ ਦੇ ਸਾਰੇ ਅਹੁਦੇਦਾਰ ਸਹਬਾਨ ਇਸ ਵੀਰ ਨੂੰ ਦੇਣ ਜਾ ਰਹੇ ਨੇ ਤੇ ਅਸੀਂ ਪਾਗਾਂ ਵਾਲੇ ਆ ਕਰਮਾਂ ਵਾਲੀ ਧਰਤੀ ਹੈ ਜਿਸ ਧਰਤੀ ਤੇ ਸਾਡੇ ਇਸ ਭਰਾ ਨੇ ਪੁੱਜ ਕੇ ਸਾਡੇ ਮਾਣ ਨੂੰ ਵਧਾਇਆ ਵੀ ਹੈ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਵੀ ਕਰਦੇ ਆ ਤੇ ਜਿੰਨੇ ਵੀ ਸਾਡੇ ਦਰਸ਼ਕ ਜਿਹੜੇ ਦੂਰ ਦੂਰ ਤੋਂ ਚੱਲ ਕੇ ਆਏ ਆ ਤੇ ਨਗਰ ਵਾਲੇ ਸਾਰੇ ਭਰਾ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਬੇਨਤੀਆਂ ਜੋਤੜੀਆਂ ਵੀ ਕਰਦੇ ਆ ਕਿ ਸੱਚੇ ਪਾਤਸ਼ਾਹ ਇਹ ਮੁੰਡੇ ਨੂੰ ਐਸਾ ਬਲ ਬਖਸ਼ੀ ਕਿ ਸਾਡੇ ਦਰਮਿਆਨ ਖੇਡਾਂ ਮੈਦਾਨਾਂ ਦੇ ਵਿੱਚ ਫੇਰ ਜਲਦੀ ਦੇ ਨਾਲ ਇਹ ਤਿਆਰ ਹੋ ਕੇ ਆਵੇਗਾ ਭਾਵੇਂ ਕਿਸੇ ਵੀ ਹਾਲਤ ਵਿੱਚ ਹੋਵੇ ਤੇ ਸੱਚੇ ਪਾਤਸ਼ਾਹ ਨੂੰ ਤੰਦਰੁਸਤੀਆਂ ਬਖਸ਼ੇ ਤੇ ਬਰੇ ਪੀਰੀ ਟੈਪੀ ਵਾਲਾ ਜਿਹੜਾ ਸਾਡੇ ਦਰਮਿਆਨ ਸਾਡਾ ਇਹ ਭਰਾ ਪੁੱਜਾ ਹੋਇਆ ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਪਲੀਜ਼ ਨੇੜੇ ਨਾ ਹੋਵੇ ਇਹਦੇ ਅੱਪਾ ਬੈਠੀ ਕੁੱਤੇ ਸਾਜੀ ਕਰਾਉਣ ਲਈ ਚੱਕਰ ਕਢਾਂਗੇ ਇਕੱਲਾ ਬੈਠੀ ਫਤੇ ਸਾਜੀ ਕਰ ਦੋ ਬੈਠੀ ਆਪਾਂ ਨਾਲ ਕਰ ਦੋ ਆਪਣੇ ਕਢਾਓ ਇਹਦਾ ਗੱਡੇ ਚ ਕਢਾਓ ਹਾਂ ਇੱਕ ਬੇਨਤੀ ਹੈ ਪ੍ਰਬੰਧਕਾਂ ਵੱਲੋਂ ਆਪਾਂ ਜਿਆਦਾ ਸਮਾਂ ਨਹੀਂ ਲੈਣਾ ਆਪਾਂ ਇੱਕ gekeੜਾ ਲਾਉਣਾ ਹੈ ਸਾਡੇ ਪ੍ਰਬੰਧਕ ਜਿਹੜੇ ਕਲੱਬ ਵਾਲੇ ਭਰਾ ਨੇ ਉਹ ਸਾਰੇ ਆਪਣੇ ਆਪ ਹੀ ਇਹ ਜਿਹੜਾ ਦਰਸ਼ਕ ਦਾ ਅਸ਼ੀਰਵਾਦ ਲੈਣਗੇ ਹਾਂ ਨਾਲ-ਨਾਲ ਹੋਣਗੇ ਸਾਡੇ ਪ੍ਰਗਟ ਵੀਰ ਹੋਣੇ ਗੁਰਪ੍ਰੀਤ ਹੋਰੀ ਸਾਰੇ ਬਿੰਦਰੀ ਵੀਰ ਹੋਰਾਂ ਨੂੰ ਬੇਨਤੀ ਹੈ ਵੀ ਉਹ ਨਾਲ-ਨਾਲ ਹੀ ਜਾਣਗੇ ਗੱਡੀ ਤੇ ਤੇ ਦਰਸ਼ਕਾਂ ਦਾ ਜਿਹੜਾ ਵੀਰੇ ਸਾਈਡ ਤੇ ਹੋ ਜਿਓ ਯਾਰ ਅੱਧਾ ਕਲੀਅਰ ਕਰੋ ਦੋ ਸਾਈਡ ਤੇ ਹੋ ਜਿਓ ਭਰਾ ਬਣ ਕੇ ਆਲੇ ਸਾਈਡ ਤੇ ਹੋ ਜਿਓ ਸਾਰੇ ਸਾਈਡ ਤੇ ਹੋ ਜਿਓ ਯਾਰ ਇਨਫੈਕਸ਼ਨ ਹੋ ਜਾਂਦੀ ਹੁੰਦੀ ਆ ਕਈ ਵਾਰੀ ਜਿੱਥੇ ਜਿੱਥੇ ਜੀ ਪੀਰੀ ਢੈਗੀ ਵਾਲੇ ਦੀ ਗੱਡੀ ਲੱਗੇ ਜ਼ੋਰਦਾਰ ਤਾੜੀਆਂ ਮਾਰ ਕੇ ਪੀਰੀ ਢੈਗੀ ਵਾਲੇ ਨੂੰ ਹੌਸਲਾ ਜ਼ਰੂਰ ਦੇਣਾ ਉਹਨੂੰ ਤੇ ਉਹਦੇ ਪਰਿਵਾਰ ਨੂੰ ਜਿੰਨੇ ਸਾਡੇ ਦਰਸ਼ਕ ਵੀਰ ਆਏ ਆ ਜਾਂ ਕਲੱਬ ਵਾਲੇ ਆ ਇੱਕ ਵਾਰੀ ਆਪਾਂ ਦਰਸ਼ਕਾਂ ਦਾ ਜਿਹੜਾ ਪਿਆਰ ਲੈ ਲਈਏ ਗੱਡੀ ਆ ਜਿਹੜੀ ਮੈਦਾਨ ਦੇ ਵੱਲ ਜਾਵੇਗੀ ਸਾਡੇ ਜਿਹੜੇ ਪ੍ਰਬੰਧਕ ਵੀਰ ਨੇ ਉਹ ਸਾਰੇ ਪੀਰੀ ਦੇ ਵੱਲੋਂ ਯਾਰ ਪ੍ਰਬੰਧਕ ਕਮੇਟੀ ਵਾਲੇ ਮੀਤਰੀਆਂ ਤੋਂ ਬਿਨਾ ਹੋਰ ਕੋਈ ਵੀ ਨਾਲ ਨਾ ਹੋਵੇ ਕੱਲੀ ਪ੍ਰਬੰਧਕ ਕਮੇਟੀ ਵਾਲੇ ਵੀ ਨਾਲ ਹੋ ਜਾਣਾ ਇੱਕ ਸਾਈਡ ਉੱਧਰ ਹੀ ਹੋ ਜਵੇ ਅੱਗੇ ਜਾਵੇਗੀ ਤੇ ਜਿੱਥੋਂ ਦੀ ਇਹ ਗੱਡੀ ਜਾ ਰਹੀ ਹੈ ਮੈਂ ਬੇਨਤੀ ਕਰਦਾ ਸਭਨਾ ਭਰਾਵਾ ਦੇ ਲਈ ਤੇ ਨਾਲੇ ਆਪਾਂ ਅਸ਼ੀਰਵਾਦ ਦੇਣਾ ਤੇ ਅਰਦਾਸ ਕਰਨੀ ਹੈ ਇਹ ਨੌਜਵਾਨ ਦੇ ਲਈ ਸੱਚੇ ਪਾਤਸ਼ਾਹ ਇਹ ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ ਫੇਰ ਇਹ ਸਾਡੇ ਦਰਮਿਆਨ ਪੁੰਜਦਾ ਕਰਦੇ ਅਸਨਾ ਭਾਈ ਤਾੜੀਆਂ ਰੁੜੀਆਂ ਨੇ ਵਾਹ ਲੱਗੇ ਜਿਹੜਾ ਪੈੜੀਆਂ ਨਾ ਮਰੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਦਰਮਿਆਨ ਉਹਨਾਂ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚੋਂ ਇੱਕ ਬੀਰੀ ਟੈਪੀ ਵਾਲਾ ਜਿਹਨੂੰ ਅਕਸਰ ਤੁਸੀਂ ਮੋਬਾਈਲਾ ਰਾਹੀਂ ਦੇਖਦੇ ਹੋ ਮੀਡੀਆ ਰਾਹੀਂ ਦੇਖਦੇ ਹੋ ਵੀ ਸਾਡਾ ਇਹ ਭਰਾ ਕਾਫੀ ਸਮੇਂ ਤੋਂ ਮੰਜੇ ਤੇ ਪਿਆ ਹੈ ਤੇ ਬਹੁਤ ਸਾਰੇ ਡਾਕਟਰਾਂ ਨੇ ਇਸ ਨੌਜਵੰਦਾ ਲਾਜ ਕੀਤਾ ਯਤਨ ਕੀਤੇ ਹੈ ਤੇ ਸੱਚੇ ਪਾਸਾ ਦੀ ਮਿਹਰ ਵੀ ਹੋਈ ਹੈ ਇੱਕ ਵਾਰੀ ਆਸਾਂ ਟੁੱਟ ਜਾਂਦੀਆਂ ਨੇ ਮਾਤਾ ਪਿਤਾ ਵੀ ਟੁੱਟ ਚੁੱਕੇ ਆ ਇੱਕ ਵਾਰੀ ਆਸਾਂ ਵੀ ਟੁੱਟ ਜਾਂਦੀਆਂ ਪਰ ਸੱਚੇ ਪਾਸਾ ਦੀਆਂ ਤੇ ਤੁਹਾਡੀਆਂ ਦੁਆਵਾਂ ਜਿਹੜੀਆਂ ਇਹ ਗੱਭਰੂ ਦੇ ਨਾਲ ਨੇ ਇਹ ਵੀ ਰਿੱਟੇਵੀ ਵਾਲਾ ਜਿੱਥੋਂ ਦੀ ਲੰਘਦਾ ਇਹਦਾ ਹੌਸਲਾ ਤੁਹਾਡੀਆਂ ਤਾੜੀਆਂ ਦੀ ਤੁਹਾਡੀਆਂ ਤਾੜੀਆਂ ਨੇ ਇਹਦੇ ਹੌਸਲੇ 'ਚ ਢੇਰ ਹਸਾਰਾ ਵਾਅਦਾ ਕਰ ਦੇਣਾ ਕਾਫੀ ਸਮੇਂ ਬਾਅਦ ਗਰਾਊਂਡ ਦੇ ਵਿੱਚ ਆਇਆ ਏ ਨੌਜਵਾਨ ਖਿਡਾਰੀ ਸਾਡੇ ਦਰਮਿਆਨ ਗੱਡੀ ਦੇ ਵਿੱਚ ਹੈ ਸਾਡੇ ਪ੍ਰਬੰਧਕ ਵੀਰ ਨੇ ਜਿਹੜੇ ਦਰਸ਼ਕਾਂ ਦਾ ਵੀ ਧੰਨਵਾਦ ਕਰ ਰਹੇ ਨੇ ਬਹੁਤ-ਬਹੁਤ ਧੰਨਵਾਦ ਹੈ ਸਾਡੇ ਨਾ ਪ੍ਰਬੰਧਕ ਕਮੇਟੀ ਦਾ ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਇਸ਼ਾਰੇ ਭਰਾਵਾਂ ਦਾ ਜਿਨ੍ਹਾਂ ਨੇ ਰਲ ਮਿਲ ਕੇ ਵੱਡਾ ਪਰਾਲਾ ਕੀਤਾ ਹੈ ਬਈ ਆਪਾਂ ਧੀਰੀ ਟਾਈਪੀ ਵਾਲੇ ਦਾ ਵੱਡਾ ਮਾਨ ਸਨਮਾਨ ਕਰਨਾ ਆਪਣੇ ਨਗਰ ਦੇ ਵਿੱਚ ਬੁਲਾ ਕੇ ਵੀ ਆਪਾਂ ਲੋੜ ਵੀ ਹੈ ਬਣਦੀ ਵੀ ਹੈ ਗੱਲ ਕਿਉਂਕਿ ਸਾਡੇ ਪੰਜਾਬ ਦੇ ਪਲੇਅਰ ਨੇ ਸਾਡੇ ਐਨ ਆਰ ਆਈ ਭਰਾਵਾਂ ਦੇ ਸਿਰ ਤੇ ਹੀ ਹੈ ਸਾਡੇ ਪੰਜਾਬ ਦੇ ਸਿਰ ਤੇ ਹੀ ਹੈ ਪੰਜਾਬ ਦੇ ਲੋਕ ਬੜੇ ਖੁੱਲੇ ਡੁੱਲੇ ਜਿਲ੍ਹਾ ਵਾਲੇ ਦੇ ਸੱਚੇ ਪਾਸਾ ਦੇ ਗੁਰੂਆਂ ਪੀਰਾਂ ਦਾ ਫਰਮਾਨ ਹੈ ਕਹਿੰਦੇ ਚਿੜੀ ਚੋਚ ਪਰਲੇ ਗਈ ਰਤਾਂ ਨਾ ਕਟਿਓ ਨੀਰ ਤਾਨ ਦੇਉ ਤਨ ਨਾ ਕਤੇ ਇਹ ਕਹਿ ਗਏ ਭਗਤ ਕਬੀਰ ਦਰਸ਼ਕ ਵੀਰੋ ਤਾੜੀਆਂ ਚ ਕੱਟ ਨਹੀਂ ਆਉਣੀ ਚਾਹੀਦੀ ਇਹ ਤਾੜੀਆਂ ਰੁਕਣੀਆਂ ਨਹੀਂ ਚਾਹੀਦੀ ਤੁਹਾਨੂੰ ਸੋ ਲੱਗੇ ਜਿਹੜਾ ਤਾੜੀਆਂ ਨਾਲ ਮਰ ਗਏ ਤਾੜੀਆਂ ਤਾੜੀਆਂ ਇਸ ਮੁੰਡੇ ਦੇ ਹੌਸਲੇ ਵਿੱਚ ਢੇਰ ਸਾਰਾ ਵਾਅਦਾ ਕਰ ਦੇਣਗੇ ਜਿੱਥੋਂ-ਜਿੱਥੋਂ ਦੀਏ ਸਾਡਾ ਨੌਜਵਾਨ ਵੀਰ ਲੰਘ ਰਿਹਾ ਸਾਡੇ ਪ੍ਰਬੰਧਕ ਸਾਡੇ ਭਰਾ ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਜਿਹੜੇ ਅੱਗੇ-ਅੱਗੇ ਜਾ ਰਹੇ ਨੇ ਸਵਾਗਤ ਵੀ ਕਰਿਆ ਜਾ ਰਿਹਾ ਧਾਰੀਆਂ ਵੀ ਵੱਜਦੀਆਂ ਨੇ ਬਹੁਤ ਬਹੁਤ ਧੰਨਵਾਦ ਹੈ ਬੀ ਦੀ ਟੈਪੀ ਵਾਲੇ ਨੇ ਸਾਡੇ ਯੋਗੀ ਪੀਰ ਸਪੋਰਟਸ ਦੇ ਕਲੱਬ ਦੇ ਸਾਰੇ ਭਰਾਵਾਂ ਦੀ ਜਿਹੜੀ ਗੱਲ ਨੂੰ ਮੰਨ ਕੇ ਸਾਡੇ ਦਰਮਿਆਨ ਪੁੱਜੇ ਨੇ ਤੇ ਮੈਂ ਬੇਨਤੀ ਵੀ ਕਰੂ ਜੇ ਕੋਈ ਹੋਰ ਕਲੱਬ ਵਾਲਾ ਵੀ ਇਸ ਭਰਾ ਨੂੰ ਇਸ ਤਰ੍ਹਾਂ ਬੁਲਾਵੇ ਤੇ ਟੈਪੀ ਵਾਲੇ ਪਰਿਵਾਰ ਨੂੰ ਬੇਨਤੀ ਆ ਵੀ ਜਰੂਰ ਆਇਆ ਕਰਨ ਕਿਉਂਕਿ ਖੇਡਾਂ ਦੇ ਵਿੱਚ ਇਹਦਾ ਹੌਸਲਾ ਵਧਣਾ ਹੈ ਖੇਡਾਂ ਦੇ ਵਿੱਚ ਇਹ ਸਾਡੇ ਵੀਰ ਨੂੰ ਵੱਡੀਆਂ ਦੁਆਵਾਂ ਮਿਲਦੀਆਂ ਨੇ ਇਹੀ ਗੱਲ ਕਹਿੰਦਾ ਹੋਇਆ ਬਹੁਤ-ਬਹੁਤ ਧੰਨਵਾਦ ਜਿਸ ਧਰਤੀ ਨੇ ਟੈਪੀ ਵਾਲੇ ਤਾਰੀ ਸਰਪੰਚ ਹੋਰੀ ਪੈਦਾ ਕੀਤੇ ਹੈ ਜਿਸ ਧਰਤੀ ਨੇ ਮਾਤੇ ਹੁਰੀ ਪੈਦਾ ਕੀਤੇ ਐ ਰੀਠੇ ਹੁੜਾਂ ਦੀਆਂ ਗੱਲਾਂ ਚੱਲੀਆਂ ਤੇ ਉਸ ਤੋਂ ਬਾਅਦ ਫਿਰ ਇਹ ਨੌਜਵਾਨ ਉੱਠਿਆ ਚੜਦੀਪਰੇਸ਼ ਵੱਡੀਆਂ ਗੱਲਾਂ ਕੀਤੀਆਂ ਇਸ ਨੌਜਵਾਨ ਖਿਡਾਰੀ ਨੇ ਉਹ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣੇ ਸੀ ਜੇਕਰ ਇੱਕ ਸਾਲ ਕਿਸੇ ਦੀ ਅੱਖ ਚ ਨਾਰ ਰਕਦਾ ਇਹ ਨੌਜਵਾਨ ਖਿਡਾਰੀ ਤੇ ਇਹਨੇ ਕੈਨੇਡਾ ਦੀ ਧਰਤੀ ਤੇ ਵੀ ਵੱਡੀਆਂ ਕਬੱਡੀ ਦੀਆਂ ਬੱਲੇ ਮਾਰਨੇ ਸੀ ਇਹ ਸਾਡੇ ਦਰਮਿਆਨ ਹੁਣ ਮਾਨ ਸਨਮਾਨ ਕੀਤਾ ਜਾਊਗਾ ਸਾਡੇ ਕਲੱਬ ਦੇ ਪ੍ਰਧਾਨ ਬਿੰਦਰੀ ਬਾਈ ਹੋਰੀ ਬਾਈ ਪ੍ਰਗਟ ਹੋਰੀ ਬਾਈ ਹਰਦੀਪ ਚਲਹੂੜੀ ਮਾਹੀ ਵੀਰ ਸਾਰੇ ਪ੍ਰਧਾਨ ਨੇ ਜਿੰਨੇ ਵੀ ਸਾਡੇ ਕਲੱਬ ਵਾਲੇ ਭਰਾ ਨੇ ਉਹ ਇਸ ਭਰਾ ਦਾ ਮਾਨ ਸਨਮਾਨ ਕਰਨਗੇ ਬਹੁਤ ਬਹੁਤ ਧੰਨਵਾਦ ਹੈ 21000 ਦੀ ਨਗਦ ਰਸੀ ਦੇ ਨਾਲ ਸਾਡੇ ਸ਼ਵੀਰ ਦਾ ਬੀਰੀ ਤੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮਾਨ ਸਨਮਾਨ ਲੈਣਗੇ ਬਹੁਤ ਬਹੁਤ ਧੰਨਵਾਦ ਕੀਤਾ ਜਾਵੇਗਾ 11000 11000 ਕਲੱਬ ਵੱਲੋਂ 11000 ਅਮਨੇ ਚੈਲ ਵੱਲੋਂ ਕਨੇਡਾ ਵਾਲੇ ਵੱਲੋਂ ਔਰ 10000 ਹੈਲੋ ਯੂ ਐਸ ਏ ਪ੍ਰਿੰਸ ਯੂ ਐਸ ਏ ਪੈਟੀ ਪ੍ਰਿੰਸ ਯੂ ਐਸ ਏ ਵੱਲੋਂ 10000 ਤੇ 22 32000 ਦੀ ਰਾਸੀ ਮੇਰਾ ਖਾਲਾ ਬਣ ਗਈ ਹੈ ਤੇ ਸਾਡੇ ਐਪੀਰੀ ਟੈਪੀ ਵਾਲੇ ਦੇ ਫਾਦਰ ਸਾਹਿਬ ਦਾ ਤੇ ਨਾਲ ਵੀਰੀ ਵੀ ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਸੱਚੇ ਪਾਤਸ਼ਾਹ ਇਸ ਮੁੰਡੇ ਨੂੰ ਦਿਨ-ਦੁਕੜੇ ਰਾਤ ਚੌਗੜੇ ਤਰੱਕੀ ਬਕਸੇ ਸੱਚੇ ਪਾਸਾ ਇਹ ਦੁਤੰਦਰੁਸਤੀਆਂ ਦੇ ਸਾਰੀ ਦਰਸ਼ਕ سپورٹس ਕਲੱਬ ਤੁਹਾਡੇ ਨਾਲ ਹੈ ਸੱਚੇ ਪਾਸਾ ਅੱਗੇ ਦੁਆਵਾਂ ਕਰਦੀ ਹੈ ਵੀ ਸਾਡਾ ਇਹ ਭਰਾ ਸਦਾ ਹੀ ਚੜ੍ਹਦੀ ਕਲਾ 'ਚ ਸੱਚੇ ਪਾਸਾ ਦੀ ਮਿਹਰ ਰਵੇ ਇਸ ਨੌਜਵਾਨ ਤੇ 332000 ਦੀ ਲਗਭਗ ਰਾਸ਼ੀ ਵੰਦੀ ਹੈ ਸਾਡੇ ਅਮਨੇ ਚਾਹਲ ਹੋਰਾਂ ਦੇ ਵੱਲੋਂ ਪ੍ਰਿੰਸ ਭਰਾ ਹੋਰਾਂ ਦੇ ਵੱਲੋਂ ਬਾਬਾ ਯੋਗੀ ਪੀਰ ਯੂਥ سپورٹس ਕਲੱਬ ਦੇ ਵੱਲੋਂ 11 11000 ਇਹ 32000 ਦੀ ਜਿਹੜੀ ਰਾਸੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਸਮੁੱਚਾ ਸਪੋਰਟਸ ਕਲੱਬ ਸਾਡਾ ਅੱਜ ਇਸ ਭਰਾ ਦਾ ਮਾਨ ਸਨਮਾਨ ਕਰਨ ਜਾ ਰਿਹਾ ਬਹੁਤ ਬਹੁਤ ਧੰਨਵਾਦ ਹੈ ਬੀਰੀ ਸਾਡੇ ਇਮਾਨ ਕਬੱਡੀ ਖਿਡਾਰੀ ਦਾ ਸਨਮਾਨ ਮੇਰੇ ਖਿਆਲ ਪਹਿਲਾਂ 11 ਬੋਲਿਆ ਸੀ ਫਿਰ 21 21 ਤੋਂ 32 35000 ਜਿਹੜੀ ਜਿਹੜੀ ਰਾਸੀ ਆ ਉਹ ਇਕੱਠੀ ਹੋ ਚੁੱਕੀ ਆ ਜਦੋਂ ਨੰਗਲਾਂ ਦੀ ਟੀਮ ਕਬੱਡੀ 75 ਕਿਲੋ ਦੀ ਖੇਡਦੀ ਸੀ ਨਾ ਬੇਂਦਰੀભાઈ ਹੁਣੇ ਕਹਿੰਦੇ ਵੀ ਪਹਿਲ ਦੇ ਆਧਾਰ ਤੇ ਸਾਡੇ ਪਿੰਡ ਦੀ ਟੀਮ ਲਈ ਟੈਤੀ ਵਾਲਾ ਧੀਰੀ ਖੇਡਦਾ ਰਿਹਾ ਸੋਹਣੇ ਜੱਫੇ ਲਾਏ ਨੰਗਲਾਂ ਦੀ ਟੀਮ ਦੇ ਲਈ ਤੇ ਨੰਗਲਾਂ ਦੀ ਟੀਮ ਉਸਤਾਦ ਜੀ ਉਹ ਟਾਈਮ ਦੇ ਵਿੱਚ ਜਿੱਤਦੀ ਵੀ ਰਹੀ ਆ ਫਿਰ 75 ਤੋਂ ਬਾਅਦ ਜਦੋਂ ਮੁੰਡੇ ਨੇ ਪੈਰ ਓਪਨ ਦੇ ਵਿੱਚ ਰੱਖਿਆ ਤੇ ਇਸੇ ਗਰਾਊਂਡ ਵਿੱਚ ਲਗਾਤਾਰ 2-3 ਸਾਲ ਆਪੀ ਵਾਲੇ ਵੀਰੀ ਨੇ ਬੱਲੇ ਬੱਲੇ ਕਰਾਈ ਕਿਹੜੇ ਕਿਹੜੇ ਪਿਆਰ ਕਰਦ ਨੇ ਤਾੜੀ ਜ਼ੋਰਦਾਰ ਮਾਰਦੇ ਇੱਕ ਵਾਰ ਤੇ ਮੁੰਡਾ ਜਲਦੀ ਦੇ ਨਾਲ ਠੀਕ ਠਾਕ ਹੋ ਕੇ ਆਪਣੇ ਮਾਤਾ ਪਿਤਾ ਦੇ ਵਿੱਚ ਬੈਠੇ ਇਹ ਸਾਡੀਆਂ ਅਰਦਾਸਾਂ ਨੇ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ ਇਹਹੀ ਸਾਡੀਆਂ ਅਰਦਾਸਾਂ ਨੇ ਬਾਬਾ ਨਾਨਕ ਸਾਡੀਆਂ ਅਰਦਾਸਾਂ ਕਬੂਲ ਕਰੇ ਅੱਜ ਬੜੇ ਸੋਹਣੇ ਸੁੰਦਰ ਕੱਪ ਦੇ ਨਾਲ ਔਰ 32 35 ਹਜ਼ਾਰ ਦੀ ਰਾਸੀ ਦੇ ਨਾਲ ਢਾਟੀ ਵਾਲੇ ਵੀਰੀ ਦੇ ਸਮੁੱਚੇ ਪ੍ਰਾਰੜ ਦਾ ਮਾਨ ਸਤਕਾਰ ਕੀਤਾ ਗਿਆ ਸਾਰੀ ਕਬੱਡੀ ਜਗਤ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਖੜੀ ਆ ਇੱਕ YouTube ਦੇ ਉੱਤੇ ਵੀਡੀਓ ਦੇਖੀ ਭੀਰੀਵਾਲੀ ਦੇ ਪਿਤਾ ਜੀ ਨੇ ਆਪ ਬੋਲਿਆ ਸੀ ਵੀ ਜੇ ਕਿਤੇ ਕਬੱਡੀ ਜਗਤ ਨਾ ਹੁੰਦਾ ਸਾਡੇ ਨਾਲ ਸਹ ਦੇ ਸਾਡਾ ਪਰਿਵਾਰ ਸਾਰਾ ਰੁਲ ਜਾਣਾ ਸੀ ਇਹ ਸਾਰੀ ਕਬੱਡੀ ਦੀ ਦੇਣ ਬਾਬੇ ਨਾਨਕ ਦੀ ਕਿਰਪਾ ਤਾੜੀ ਜ਼ੋਰਦਾਰ ਮਾਰ ਦਿਓ ਬੋਲੇ ਸੋਨਹਿਰਾ ਆਸਰੀਆ ਕਾ ਹੈਲੋ ਅਸੀਂ ਸਾਰੇ ਕਲੱਬ ਵਾਲਿਆਂ ਨੇ ਇਹ ਇੱਕ ਛੋਟਾ ਜਿਹਾ ਯੋਗਦਾਨ ਕੀਤਾ ਛੱਟ ਲੱਗਣ ਦੇ बावजुਦ ਦੇ ਵੀਰੇ ਨੂੰ ਇੱਕ ਅਸੀਂ ਵੈਸੇ ਵੀ ਸਨਮਾਨ ਕਰਨਾ ਸੀ ਜੇ ਝੋਟਾ ਪੁੱਤ ਮੰਜੇ ਦੇ ਨਾਂ ਪੈਂਦਾ ਇਹ ਜੇ ਕਈ ਕੱਪ ਜਿੱਤਦਾ ਕਈ ਜਿੱਤਣੇ ਸੀ ਜਿਨ੍ਹਾਂ ਜਿਨ੍ਹਾਂ ਨੇ ਵੀਰੀ ਦੀ ਖੇਡ ਦੇਖੀ ਆ ਸਾਰਿਆਂ ਨੂੰ ਪਤਾ ਕਹੇ ਜਾ ਖੇਡਦਾ ਸੀ ਕਿਵੇਂ ਖੇਡਦਾ ਸੀ ਬਾਈ ਬੰਦੇ ਦੇ ਜਜ਼ਬਾਤ ਨੇ ਜਿਹੜੇ ਜਿਹੜੇ ਸਾਂਝਦੇ ਆ ਮੈਂ ਆਪਦੇ ਵੱਲੋਂ ਕਹਿੰਦਾ ਜਿਹੜੇ ਜਿਹੜੇ ਅੱਜ ਵੀ ਭੀਰੀ ਟੇਪੀ ਵਾਲੀ ਦੀ ਖੇਡ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਸਮੁੱਚਾ ਕਬੱਡੀ જગਤ ਅੱਜ ਵੀ ਨਾਲ ਹੈ ਉੱਥੇ ਹੀ ਬਾਬਾ ਸਿਰਸਰ ਸੈਲਜੀ ਦੀ ਕਿਰਪਾ ਸਦਕਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਪਿੰਡ ਧਲੇਰ ਕਲਾ ਮਲੇ ਕੋਲਾ ਡਿਸਟ੍ਰਿਕਟ ਦੇ ਵਿੱਚ